ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵੇਖੋ, ਜਿੰਨੀਆਂ ਵੀ ਆਪਣੀਆਂ ਸੰਗਤਾਂ ਆਈਆਂ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਿੱਦਾਂ ਮੈਂ ਸੋਚਿਆ ਸੀ ਉਸ ਤੋਂ ਕਈ ਗੁਣਾ ਵੱਧ ਇਕੱਠ ਕੀਤਾ ਸੰਗਤਾਂ ਨੇ, ਬਹੁਤ ਜ਼ਿਆਦਾ ਹੁੰਗਾਰਾ ਮਿਲਿਆ। ਤੇ ਜਦੋਂ ਅਸੀਂ ਹੁਣ ਆਨੇ ਪਏ ਆ, ਫੁੱਲਾਂ ਦੀ ਵਰਖਾ, ਮਹਾਰਾਜ ਦਾ ਸਰੋਪਾ ਸਾਹਿਬ ਭੇਟ ਕੀਤਾ, ਸਿਹਰੇ ਸਿਹਰੇ ਪਾਏ ਮਤਲਬ ਗੱਲਾਂ ਦੇ ਵਿੱਚ। ਫਿਰ ਉਸ ਤੋਂ ਬਾਅਦ ਰਸਤੇ ਵਿੱਚ ਪਾਣੀ ਚਾਹ ਦਾ ਵੀ ਬੜੀ ਗੁਰੂ ਸਾਹਿਬ ਦੀ ਕਿਰਪਾ ਰਹੀ। ਮੈਂ ਜੋ ਸੋਚਿਆ ਉਸ ਤੋਂ ਕਈ ਗੁਣਾ ਵੱਧ ਨਿਕਲਿਆ। ਬਾਕੀ ਜਿੰਨੀ ਸਾਡੀ ਟੀਮ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਤੇ ਵੇਖੋ ਜੀ, ਸਭ ਤੋਂ ਜਿਹੜਾ ਅਹਿਮ ਮੁੱਦਾ ਵਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਹੈ, ਜਿਹੜਾ ਕਿ ਕਾਫੀ ਸਮਿਆਂ ਤੋਂ ਬੇਅਦਬੀ ਹੋ ਰਹੀ ਪਰ ਹਜੇ ਤੱਕ ਹੱਲ ਨਹੀਂ ਕੀਤਾ। ਕਿਉਂਕਿ ਦੇਖੋ, ਸਾਡੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਭਾਵੇਂ ਪਹਿਲੀਆਂ ਤੇ ਭਾਵੇਂ ਹੁਣ ਵਾਲੀਆਂ, ਸਭ ਨੇ ਕੀ ਕਿਹਾ ਕਿ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਸਖਤ ਕਾਨੂੰਨ ਬਣਾਵਾਂਗੇ, ਪਰ ਕਿਸੇ ਵੀ ਹਜੇ ਤੱਕ ਸਰਕਾਰ ਨੇ ਸਖਤ ਕਾਨੂੰਨ ਨਹੀਂ ਬਣਾਇਆ। ਤੇ ਫਿਰ ਦੂਸਰੇ ਨੰਬਰ ਤੇ ਆਪਣਾ ਨਸ਼ੇ ਦਾ ਮੁੱਦਾ ਜਿਹੜਾ ਤਰਨਤਾਰਨ ਸਾਹਿਬ ਦੇ ਉੱਪਰ ਕਾਫੀ ਜ਼ਿਆਦਾ ਵਾ। ਮੁੱਦੇ ਦੇਖੋ ਪੰਜਾਬ ਦੇ ਕਾਫੀ ਆ, ਮਤਲਬ ਕਿਸਾਨੀ ਦਾ ਮੁੱਦਾ ਵਾ, ਆਪਣਾ ਪਲੇ ਗਰਾਊਂਡ ਆ ਬੱਚਿਆਂ ਵਾਸਤੇ, ਮੁੱਦੇ ਕਾਫੀ ਨੇ। ਆਪਣੀ ਹੋਂਦ ਦਾ ਸਭ ਤੋਂ ਵੱਡਾ ਜੀ ਇਸ ਟਾਈਮ ਦੇ ਮੁੱਦਾ।
ਨਹੀਂ, ਹਲਕੇ ਦੇ ਮੁੱਦੇ ਦੱਸੋ ਨਾ, ਹਲਕੇ ਦੇ ਉਹ ਤੇ ਚੋਣ ਤੁਸੀਂ ਹਲਕੇ ਦੇ ਵਿੱਚ ਲੜ ਰਹੇ ਹੋ।
ਬਿਲਕੁਲ ਜੀ, ਹਲਕੇ ਦਾ ਦੇਖੋ ਜੀ, ਇੱਕ ਨਸ਼ੇ ਦਾ ਮੁੱਦਾ ਜੀ, ਜਿਸ ਤਰ੍ਹਾਂ ਆਪਣਾ ਕਹਿ ਲਓ ਕਿ ਹੁਣ ਕੂੜੇ ਕਰਕਟ ਦਾ ਵੀ ਕਾਫੀ ਜ਼ਿਆਦਾ ਮੁੱਦਾ ਗਰਮਾਇਆ ਹੋਇਆ ਇਸ ਟਾਈਮ, ਉਹਦੇ ਉੱਤੇ ਵੀ ਸਰਕਾਰਾਂ ਦਾ ਧਿਆਨ ਨਹੀਂ ਹੈ।
ਹਾਂਜੀ, ਹਲਕੇ ਦੇ ਮੁੱਦੇ।
ਤੇ ਇੰਡਸਟਰੀ ਦਾ ਵੀ ਕਾਫੀ ਜ਼ਿਆਦਾ ਵਾ, ਤੇ ਆਪਣਾ ਬੇਰੁਜ਼ਗਾਰੀ ਵੀ ਕਹਿ ਸਕਦੇ ਹੋ, ਧੱਕੇਸ਼ਾਹੀਆਂ ਕਹਿ ਲਓ, ਇਹ ਵੀ ਕਾਫੀ ਜ਼ਿਆਦਾ ਹੋ ਰਹੀਆਂ ਜੀ।
ਤੁਸੀਂ ਬਾਹਰੇ ਪੰਜਾਬ ਵੱਲੋਂ ਇਲੈਕਸ਼ਨ ਲੜਦੇ ਪਏ ਹੋ ਜਾਂ ਸੰਸ ਸੰਬੰਧੇ ਉੱਤੇ ਲੜਦੇ?
ਮੈਂ ਸਾਂਝੇ ਤੌਰ ਤੇ ਉਮੀਦਵਾਰ ਹਾਂ ਜੀ, ਸਾਰੀਆਂ ਪਾਰਟੀਆਂ ਨੇ ਸਮਰਥਨ ਦਿੱਤਾ, ਸਾਂਝੇ ਤੌਰ ਤੇ ਹੈ ਜੀ।
ਸ਼੍ਰੋਮਣੀ ਆਪਣੇ ਪਰਤੇ ਕਹਿੰਦੇ ਨੇ, ਕਿਵੇਂ ਦਾ ਮੁਕਾਬਲਾ ਹੋਊਗਾ ਜੇ ਪੰਥਕ ਪਾਰਟੀ ਨਾਲ?
ਹੁਣ ਤੇ ਕਾਂਗਰਸ ਵੀ ਆਪਣੇ ਆਪ ਨੂੰ ਪੰਥਕ ਕਹਿਣ ਲੱਗ ਪਏ ਨੇ।
ਦੇਖੋ, ਕਾਂਗਰਸ ਨੂੰ ਨਾ ਕਿਤੇ ਕਿਤੇ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਹਿਣ ਲੱਗੇ। ਇਹ ਉਹ ਕਾਂਗਰਸ ਕਹਿੰਦੀ ਵੀ ਜਿਹਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੇ ਗੋਲੇ ਚਲਾਏ ਸੀ। ਇਹ ਉਹ ਕਾਂਗਰਸ ਦਾ ਰਾਜਾ ਵੜਿੰਗ ਹੈ ਜਿਹਨੇ ਇੰਦਰਾ ਗਾਂਧੀ ਟੀ-ਸ਼ਰਟ ਪਾ ਕੇ ਕਿਹਾ ਸੀ ਕਿ ਮੈਂ ਮਤਲਬ ਕਿ ਮੇਰੀ ਮਾਂ ਵਾਂ। ਪਰ ਉਹਨੂੰ ਕਿਤੇ ਨਾ ਕਿਤੇ ਬਿਆਨ ਦੇਣ ਲੱਗੇ ਨਾ ਸੋਚਣਾ ਚਾਹੀਦਾ ਰਾਜਾ ਵੜਿੰਗ ਨੂੰ।
ਉਹ ਕਹਿੰਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ ਹੈ।
ਤੇ ਮੈਨੂੰ ਵਿਖਾਓ ਮੈਂ ਕਿਹੜੇ ਟਾਈਮ ਖਾਲਿਸਤਾਨ ਦੀ ਮੰਗ ਕੀਤੀ ਹੈ। ਮੈਂ ਖਾਲਸਾ ਰਾਜ ਦੀ ਮੰਗ ਕੀਤੀ, ਉਹ ਮੈਂ ਅੱਜ ਵੀ ਕਰਦਾ ਤੇ ਮੈਂ ਕੱਲ੍ਹ ਨੂੰ ਵੀ ਕਰਾਂਗਾ। ਤੇ ਕਿਉਂਕਿ ਵੇਖੋ, ਸੰਤ ਗਿਆਨੀ ਜਰਨੈਲ ਸਿੰਘ ਜੀ ਜਿਹੜੇ ਭਿੰਡਰਾਂ ਵਾਲੇ ਸਾਡੇ, ਉਹ ਕੌਮ ਦੇ ਯੋਧੇ ਨੇ, ਮਹਾਨ ਯੋਧੇ ਨੇ, ਸੂਰਬੀਰ ਯੋਧੇ ਨੇ, ਤੇ ਉਹਨਾਂ ਦੇ ਹੀ ਫੈਨ ਆ। ਵੇਖੋ, ਤੁਹਾਡੇ ਸਾਹਮਣੇ ਹੀ ਆ, ਕੱਲ ਮਤਲਬ ਵੋਟਾਂ ਮੰਗਣ ਆਏ ਸੀ, ਲੋਕਾਂ ਕੋ ਆਪਣਾ ਕਾਫਲਾ ਲੈ ਕੇ ਆਏ ਸੀ, ਪਰ ਵੇਖੋ ਇੱਥੇ ਕਿੰਨੇ ਧਰਨੇ ਲੱਗੇ ਨੇ, ਕਿਉਂਕਿ ਕੰਮ ਹੋਏ ਨਹੀਂ ਤੇ ਜਿਨ੍ਹਾਂ ਦੇ ਕੰਮ ਨਹੀਂ ਹੋਣੇ ਧਰਨੇ ਲਾਉਣੇ ਸੀ ਇੱਥੇ। ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕੰਮ ਕਰਨੇ ਚਾਹੀਦੇ ਸੀ, ਜਿੰਨਾ ਕਿ ਧਰਨੇ ਲਾਉਣ ਦੀ ਨੌਬਤ ਨਾ ਆਉਂਦੀ। ਹੁਣ ਥਾਂ ਥਾਂ ਤੇ ਵੋਟਾਂ ਮੰਗਦੇ ਪਏ ਜਾ ਕੇ, ਜੇ ਕੰਮ ਕੀਤੇ ਹੁੰਦੇ ਤਾਂ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ ਸੀ।
ਕੀ ਰਾਜਨੀਤਿਕ ਹੋ ਸਕਦੀ ਹੈ?
ਇਹਨਾਂ ਦੇ ਵੱਡੇ ਬਿਲਕੁਲ ਜੀ ਬਿਲਕੁਲ, ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਆਪਣੇ ਜਿੰਨੇ ਵੀ ਵੀਰ ਭਰਾ।
ਨਹੀਂ ਨਹੀਂ, ਰਾਜਨੀਤਿਕ।
ਤੁਸੀਂ ਕਹਿ ਰਹੇ ਹੋ ਪੰਥਕ ਪਾਰਟੀ ਹੈ ਜਿਹੜੀ ਅਕਾਲੀ ਦਲ, ਜਿਹੜੀ ਵਾਰਸ ਪੰਜਾਬ ਆ, ਉਹ ਆਪਣੇ ਆਪ ਨੂੰ ਰਾਜਨੀਤਿਕ ਪਾਰਟੀ ਵਿੱਚ ਲੈ ਕੇ ਆ ਗਈ ਹੈ।
ਹਾਂਜੀ।
ਤੁਸੀਂ ਰਾਜਨੀਤਿਕ ਪਾਰਟੀ ਨੂੰ ਲੈ ਕੇ ਲੜਦੇ ਪਏ?
ਹਾਂਜੀ, ਪੰਥ ਦੇ ਉਮੀਦਵਾਰ ਤੇ ਤੋਂ ਲੜਦਾ ਪਿਆ ਜੀ।
ਚਾਲੀ ਸਾਲ ਰਾਜ ਕੀਤਾ ਪੰਥ ਨੇ, ਫਿਰ ਕਿਹੜੀ ਗੱਲ ਹੈ?
ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਹੋਊਗਾ ਫਿਰ ਇਹ ਆਪਣੇ ਵੱਲੋਂ ਇਹ ਜਿਹੜੀ ਆ?
ਦੇਖੋ, ਪਹਿਲਾਂ ਆਪਾਂ ਦੋ ਹਜ਼ਾਰ ਪੱਚੀ ਨੂੰ ਤੇ ਆਪਾਂ ਮੈਦਾਨ ਫਤਿਹ ਕਰ ਲਈਏ, ਦੋ ਹਜ਼ਾਰ ਸਤਾਈ ਦੇ ਵੀ ਅੱਗੇ ਤੁਹਾਨੂੰ ਜ਼ਰੂਰ ਦੱਸਾਂਗੇ ਜਿਸ ਤਰ੍ਹਾਂ ਵੀ ਹੋਏਗਾ ਅੱਗੇ ਜਾ ਕੇ ਜੀ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਵੇਖੋ, ਤੁਹਾਡੇ ਮਾਧਿਅਮ ਰਾਹੀਂ ਇੱਕੋ ਅਪੀਲ ਕਰਨਾ ਚਾਹੁੰਦੇ ਆ, ਵੇਖੋ ਤੁਹਾਡੇ ਕੋਲ ਹੁਣ ਝਾੜੂ ਵਾਲਿਆਂ ਨੇ ਵੀ ਆਣਾ ਜੇ, ਕਮਲ ਦੇ ਫੁੱਲ ਨੇ ਵੀ ਆਣਾ ਜੇ, ਤੇ ਹੱਥ ਸਾਰਿਆਂ ਨੇ ਆਣਾ ਤੁਹਾਡੇ ਕੋਲ ਪਾਰਟੀਆਂ ਨੇ, ਪਰ ਇਹਨਾਂ ਨੂੰ ਪੁੱਛਿਓ ਜ਼ਰੂਰ ਆਪਾਂ ਕੰਮ ਕਿਹੜਾ ਹਜੇ ਤੱਕ ਕੀਤਾ। ਕੰਮ ਵੇਖੋ ਹਜੇ ਤੱਕ ਇਹਨਾਂ ਨੇ ਕੀਤਾ ਨਹੀਂ ਆ। ਵੇਖੋ, ਪਹਿਲਾਂ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਆਪਾਂ ਹਜ਼ਾਰ ਰੁਪਇਆ ਹਰ ਬੀਬੀ ਦੇ ਅਕਾਊਂਟ ਦੇ ਵਿੱਚ, ਭੈਣਾਂ ਦੇ ਅਕਾਊਂਟ 'ਚ ਦੇਵਾਂਗੇ, ਪਰ ਹਜੇ ਤੱਕ ਕੋਈ ਵੀ ਨਹੀਂ ਆਏ ਇਹਨਾਂ ਦੇ। ਫਿਰ ਉਹਨਾਂ ਨੇ ਕਿਹਾ ਸੀ ਕਿ ਆਪਾਂ ਬੇਅਦਬੀ ਦੇ ਮੁੱਦੇ ਉੱਤੇ ਚੌਵੀ ਘੰਟੇ ਦੇ ਵਿੱਚ ਆਪਾਂ ਇਹ ਇਨਸਾਫ ਕਰਾਂਗੇ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇਗਾ ਤੇ ਉਹਦੇ ਤੇ ਸਖਤ ਕਾਨੂੰਨ ਬਣਾਵਾਂਗੇ। ਅੱਜ ਵੇਖੋ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਚਾਰ ਸੌ ਫੁੱਟ ਉੱਤੇ ਤੇ, ਤੇ ਸਰਕਾਰਾਂ ਵੇਖ ਲਓ ਹਜੇ ਤੱਕ ਕੁਝ ਜਾ ਕੇ ਖੁਸ਼ ਨਹੀਂ ਉਹਨਾਂ ਵੱਲ। ਜਿਹੜੇ ਬਾਨਵੇਂ ਤਰਿਆਨਵੇਂ ਜਿੱਤੇ, ਇਹਨਾਂ ਜਿੱਤਣ ਦਾ ਫਾਇਦਾ ਕੀ? ਕਿਉਂਕਿ ਇਹਨੇ ਪੱਗਾਂ ਵਿੱਚ ਸਿਰ ਫਸਾਏ ਆ, ਭਲਾ ਤੇ ਕਿਸੇ ਦਾ ਕਰਦੇ ਨਹੀਂ ਪਏ, ਨਾ ਇਹਨਾਂ ਦਾ ਕੋਈ ਬਿਆਨ ਆਂਦਾ ਪਿਆ ਵਾ, ਕਿਉਂਕਿ ਬਿਆਨ ਤੇ ਦੇਣ, ਜਿਤਾਇਆ ਤੇ ਪੰਜਾਬ ਨੇ ਇਹਨਾਂ ਨੂੰ, ਤੇ ਪੰਜਾਬ ਵਾਸਤੇ ਕੋਈ ਬਿਆਨ ਦੇ ਕੇ ਰਾਜੀ ਨਹੀਂ ਗਿਆ ਇੱਕ ਵੀ ਆਪਣਾ।
ਸਿੰਘ ਸਾਹਿਬ, ਹਿੰਦੂ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਜਾਗੋ ਕੱਢੀ ਜਾਵੇ ਕਿ ਹਿੰਦੂਆਂ ਨੂੰ ਜਗਾਇਆ ਜਾਵੇ ਕਿ ਉਹ ਖਾਲਿਸਤਾਨੀਆਂ ਨੂੰ ਵੋਟ ਨਹੀਂ ਪਾਉਣਗੇ।
ਭਾਈ ਸਾਹਿਬ ਜੀ, ਜਿਹੜਾ
ਕਿ ਇੱਕ ਕਾਤਲ ਦੇ ਭਰਾ ਨੂੰ ਵੋਟ ਨਹੀਂ ਪਾਈ ਜਾਵੇਗੀ।
ਇਹਦੇ ਬਾਰੇ ਕੀ ਤੁਹਾਡਾ?
ਚਲੋ ਜੇ ਉਹ ਕਹਿੰਦੇ ਤੇ ਭਾਜੀ ਕਰਨ, ਆਪਾਂ ਕਿਸੇ ਨੂੰ ਰੋਕ ਥੋੜੀ ਸਕਦੇ ਆ, ਆਪਾਂ ਕਿਸੇ ਦਾ ਹੱਥ ਥੋੜੀ ਫੜ ਸਕਦੇ।
ਭਾਈ ਸਾਹਿਬ ਜੀ, ਜਿਹੜਾ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਦੂਸਰੀਆਂ ਪਾਰਟੀਆਂ ਵੱਲੋਂ ਕਿ ਚੋਣਾਂ ਵੇਲੇ ਪੰਥ ਦਾ ਚੇਤਾ ਆ ਜਾਂਦਾ ਹੈ, ਚੋਣਾਂ ਵੇਲੇ ਪੰਥ ਦੇ ਦਰਦੀ ਉੱਠਦੇ ਨੇ, ਤੁਸੀਂ ਅੱਗੋਂ ਪਿੱਛੋਂ ਵੀ ਸੇਵਾ ਕਰਦੇ ਸਾਰੀ ਪਾਰਟੀ, ਜ਼ਰੂਰ ਦੱਸਿਓ ਜੀ।
ਬਿਲਕੁਲ ਜੀ ਬਿਲਕੁਲ, ਤੁਸੀਂ ਸਾਨੂੰ ਕਿਸੇ ਵੀ ਸਮਾਗਮ ਤੇ ਵੇਖ ਲਓ, ਮਤਲਬ ਹਰ ਥਾਂ ਇਹ ਪਹੁੰਚਦੇ ਆ। ਜ਼ਰੂਰੀ ਨਹੀਂ ਕਿ ਆਪਾਂ ਤੁਹਾਨੂੰ ਅੱਜ ਹੀ ਨਜ਼ਰ ਆਏ ਆ, ਪਹਿਲਾਂ ਵੀ ਹਲਕਿਆਂ ਵਿੱਚ ਜਾਂਦੇ ਰਹੇ ਆ, ਹੁਣ ਵੀ ਜਾ ਰਹੇ ਆ ਤੇ ਜ਼ਰੂਰ ਵਿਚਰਾਂਗੇ ਜੀ ਅੱਗੇ ਵੀ।
ਭਾਈ ਅੰਮ੍ਰਿਤਪਾਲ ਸਿੰਘ ਹੋਣੀ ਜਿੱਤੇ ਆ, ਉਹਨਾਂ ਦੇ ਬਾਅਦ ਵਿੱਚ ਕੋਈ ਇੱਥੇ ਉਹ ਸ- ਆਪਣੇ ਹਾਰ ਵੀ ਆਏ ਆ, ਲੋਕੀ ਪਰੇਸ਼ਾਨ ਰਹੇ ਆ, ਕੋਈ ਉਹਨਾਂ ਦੀ ਸਾਰ ਲੈਣੀ ਉਹ ਤੋਂ ਪਹੁੰਚਿਆ ਜੀ?
ਪਰ ਬਹੁਤ ਸਾਰੇ ਪੰਥਕ ਲੀਡਰ ਨੇ, ਪਰ ਅੱਜ
ਦੇਖੋ, ਇਹ ਤਾਂ ਸਰਕਾਰਾਂ ਨੂੰ ਤੁਹਾਨੂੰ ਪੁੱਛਣਾ ਚਾਹੀਦਾ ਜਾ ਕੇ।
ਬੜੀ ਵੱਡੀ ਲੀਡ ਨਾਲ ਉਹਨਾਂ ਨੂੰ ਜਿਤਾਇਆ ਸੀ, ਬੜਾ ਹਲਕੇ ਨੂੰ ਮਾਣ ਸੀ
ਭਾਈ ਜੀ, ਪੱਚੀ
ਨਹੀਂ ਨਹੀਂ
ਖਡੂਰ ਸਾਹਿਬ ਹਲਕੇ।
ਕੈਂਪ ਲਾਏ ਸੀ।
ਦੇਖੋ, ਇਹ ਵਾਰਸ ਪੰਜਾਬ ਦੀ ਟੀਮ, ਆਪਣੇ ਸਿਮਰਨ ਸਿੰਘ ਮਾਨ ਦੀ ਟੀਮ ਤਾਂ ਆਪਣੇ ਪੁਨਰ ਸੁਰਜੀਤ ਅਕਾਲੀ ਦਲ ਧੜਾ ਸਾਰੇ ਵੇਖੋ ਜਾਂਦੇ ਪਏ ਆ, ਪਰ ਕਿਤੇ ਨਾ ਕਿਤੇ ਸਰਕਾਰਾਂ ਵੇਖੋ ਕਰਦੀਆਂ ਪਈਆਂ, ਜਾ ਕੇ ਉੱਥੇ ਕੁੜਤੇ ਪਜਾਮੇ ਪਾ ਕੇ ਤੇ ਮਾੜਾ ਜਿਹਾ ਕੁੜਤਾ ਹੱਥ ਨੂੰ ਪਜਾਮਾ ਗਿੱਲਾ ਕਰਕੇ ਫੋਟੋਆਂ ਖਿਚਾ ਕੇ ਤੇ ਆ ਜਾਂਦੇ। ਪਹਿਲਾਂ ਵੇਖੋ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈ ਭੁੰਜੇ ਰੋਟੀ ਪਾ ਕੇ ਇਹ ਮਤਲਬ ਖਾਣ, ਹੱਥ 'ਚ ਰੱਖ ਕੇ ਖਾਣੀ। ਇਹ ਭਾਜੀ ਕੰਮ ਥੋੜੀ ਹੈ, ਜਿਹੜਾ ਆਪਣਾ ਸੀਐਮ ਹੈ ਉਹਦੇ ਇਹ ਕੰਮ ਥੋੜੀ ਕਰਨ ਵਾਲੇ, ਉਹ ਗਰਾਊਂਡ ਤੇ ਕੰਮ ਕਰਕੇ ਵਿਖਾਵੇ, ਨਾ ਕਿ ਇਹ ਡਰਾਮੇ ਕਰਕੇ ਵਿਖਾਵੇ। ਡਰਾਮੇ ਹੁਣ ਨਹੀਂ ਚੱਲਣੇ ਭਾਜੀ ਇਹਨਾਂ ਦੇ ਅੱਗੇ।
ਬਹੁਤ ਸਾਰੇ ਪੰਥਕ ਲੀ-
ਦੇਖੋ, ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਸਾਰੇ ਆਪਣਾ ਇਕੱਠੇ ਹੋ ਗਏ ਇਹ ਦੋ ਹਜ਼ਾਰ ਤੁਹਾਨੂੰ ਕੋ ਸਤਾਈ ਵੀਰ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਤੁਹਾਨੂੰ ਨਜ਼ਰ ਆਣਗੇ ਤੇ ਬੰਦੀ ਸਿੰਘ ਆਪਣੇ ਜ਼ਰੂਰ ਰਿਹਾ ਹੋ ਕੇ ਆਣਗੇ, ਕਿਉਂਕਿ ਬੰਦੀ ਸਿੰਘਾਂ ਵਾਸਤੇ ਵੀ ਪਹਿਲ ਦੇ ਆਧਾਰ ਤੇ ਰੱਖਣਾ ਜੀ ਸਾਰਾ, ਕਿਉਂਕਿ ਵੇਖੋ ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਆ, ਪਤਾ ਨਹੀਂ ਸਰਕਾਰ ਇਹਨਾਂ ਨੂੰ ਕਿਉਂ ਨਹੀਂ ਛੱਡਦੀ ਵੀ, ਸਰਕਾਰ ਧੱਕੇਸ਼ਾਹੀ ਕਿਉਂ ਉਹਨਾਂ ਨਾਲ ਕਰਦੀ ਹੈ, ਜਦ ਕਿ ਨਹੀਂ ਕਰਨੀ ਚਾਹੀਦੀ।
ਕਾਰਨ ਕੀ ਹੈ? ਕਾਰਨ ਕੀ ਨਾਮ ਮੰਨਦੇ ਹੋ?
ਕਾਰਨ ਵੇਖੋ, ਸਰਕਾਰਾਂ ਨੂੰ ਕਿਤੇ ਨਾ ਕਿਤੇ ਡਰ ਹੈ।